ਤੇ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਦੱਸ ਦਈਏ ਕਿ ਤਸਵੀਰਾਂ ਗੁਰਦਾਸਪੁਰ ਦੇ ਪਿੰਡ ਮੀਆਂਕੋਟ ਦੀਆਂ ਨੇ, ਜਿੱਥੇ ਕਿ ਜ਼ਮੀਨੀ ਵਿਵਾਦ ਨੂੰ ਲੈ ਕੇ ਇੱਕ ਪਰਿਵਾਰ ਦੇ ਉੱਪਰ ਹਮਲਾ ਕੀਤਾ ਗਿਆ, ਘਰ ਦੇ ਉੱਪਰ ਹਮਲਾ ਕੀਤਾ ਗਿਆ। ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਘਰ ਦੀ ਖਿੜਕੀਆਂ ਦੇ ਜਿਹੜੇ ਸ਼ੀਸ਼ੇ ਨੇ ਉਹ ਟੁੱਟੇ ਹੋਏ ਨੇ ਔਰ ਘਰ ਦੇ ਬਾਹਰ ਤੁਹਾਨੂੰ ਇੱਟਾਂ ਰੋੜੇ ਜਿਹੜੇ ਦਿਖਾਈ ਦੇ ਰਹੇ ਹੋਣਗੇ। ਤਾਂ ਇਹ ਤਸਵੀਰਾਂ ਜਿਹੜੀਆਂ ਹੈਰਾਨ ਕਰ ਦੇਣ ਵਾਲੀਆਂ ਨੇ, ਕਿਉਂਕਿ ਬਾਰਡਰ ਵਰਗੇ, ਜਿਵੇਂ ਬਾਰਡਰ ਤੇ ਹਾਲਾਤ ਬਣ ਜਾਂਦੇ ਨੇ, ਉਸ ਤਰ੍ਹਾਂ ਗੋਲੇ ਬਾਰੂਦ ਦੇ ਵਾਂਗ ਜਿਹੜਾ ਇੱਟਾਂ ਰੋੜੇ ਉਹ ਵਰਾਏ ਗਏ ਨੇ ਘਰ ਦੇ ਉੱਪਰ ਔਰ ਘਰ ਦੇ ਕਈ ਮੈਂਬਰ ਜ਼ਖਮੀ ਵੀ ਦੱਸੇ ਜਾ ਰਹੇ ਨੇ। ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇੱਕ ਮਹਿਲਾ ਦੇ ਵੱਲੋਂ 40 ਤੋਂ ਵੱਧ ਜਿਹੜੇ ਬੰਦੇ ਬੁਲਾ ਕੇ ਉਹਨਾਂ ਦੇ ਘਰ ਦੇ ਉੱਪਰ ਹਮਲਾ ਕਰਵਾਇਆ ਗਿਆ ਹੈ, ਭੰਨਤੋੜ ਕੀਤੀ ਗਈ ਔਰ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਕੁੱਟਮਾਰ ਕੀਤੀ ਗਈ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਵੀ ਇਹਨਾਂ ਹਮਲਾਵਰਾਂ ਦੇ ਵੱਲੋਂ ਤੋੜ ਦਿੱਤੇ ਜਾਂਦੇ ਨੇ। ਉੱਥੇ ਹੀ ਪਰਿਵਾਰਕ ਜੋ ਮੈਂਬਰ ਨੇ ਉਹਨਾਂ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਤਾਂ ਗੁਰਦਾਸਪੁਰ ਦੇ ਪਿੰਡ ਮੀਆਂਕੋਟ ਦੇ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਰਾਜੇਸ਼ ਕੁਮਾਰ ਦੇ ਪਰਿਵਾਰ ਤੇ ਇੱਕ ਔਰਤ ਦੇ ਵੱਲੋਂ 40 ਦੇ ਕਰੀਬ ਬਾਹਰੋਂ ਹਮਲਾਵਰ ਮੰਗਵਾ ਕੇ ਹਮਲਾ ਕਰਾਉਣ ਦੇ ਦੋਸ਼ ਲਗਾਏ ਗਏ ਨੇ। ਤੇ ਇਸ ਦੌਰਾਨ ਰਾਜੇਸ਼ ਕੁਮਾਰ ਦੇ ਪਰਿਵਾਰ ਦੇ ਘਰ ਦੀ ਕਾਫੀ ਭੰਨਤੋੜ ਵੀ ਕੀਤੀ ਅਤੇ ਰਾਜੇਸ਼ ਕੁਮਾਰ ਅਤੇ ਉਸਦੇ ਚਾਚੇ ਨੂੰ ਫੱਟੜ ਕਰ ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇੱਕ ਔਰਤ ਦੇ ਨਾਲ ਸਾਡਾ ਜ਼ਮੀਨੀ ਵਿਵਾਦ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਸੀ, ਜਿਸ ਨੂੰ ਲੈ ਕੇ ਇਸ ਮਹਿਲਾ ਨੇ ਆਪਣੇ ਸਮਰਥਕਾਂ ਦੇ ਸਮੇਤ 40 ਦੇ ਕਰੀਬ ਲੋਕਾਂ ਨੂੰ ਬੁਲਾ ਕੇ ਸਾਡੇ ਘਰ ਤੇ ਹਮਲਾ ਕਰਾ ਦਿੱਤਾ, ਜਿਨ੍ਹਾਂ ਨੇ ਸਾਡੇ ਘਰ ਦੀ ਕਾਫੀ ਭੰਨਤੋੜ ਵੀ ਕੀਤੀ ਅਤੇ ਸਾਡੇ ਘਰ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਵੀ ਤੋੜ ਦਿੱਤੇ ਤੇ ਪਰਿਵਾਰ ਦੇ ਮੁਖੀ ਰਾਜੇਸ਼ ਕੁਮਾਰ ਅਤੇ ਉਸਦੇ ਚਾਚੇ ਨੂੰ ਗੰਭੀਰ ਫੱਟੜ ਕਰ ਦਿੱਤਾ ਗਿਆ। ਇਸ ਤੋਂ ਬਾਅਦ ਜਦੋਂ ਪਰਿਵਾਰ ਦੇ ਵੱਲੋਂ ਪੁਲਿਸ ਨੂੰ ਬੁਲਾਇਆ ਗਿਆ ਤਾਂ ਹਮਲਾਵਰਾਂ ਨੇ ਆਪਣੇ 12 ਦੇ ਕਰੀਬ ਮੋਟਰਸਾਈਕਲ ਇਹਨਾਂ ਦੇ ਘਰਾਂ ਦੇ ਵਿੱਚ ਹੀ ਛੱਡ ਕੇ ਉੱਥੋਂ ਫਰਾਰ ਹੋ ਗਏ, ਜਿਨ੍ਹਾਂ ਨੂੰ ਪੁਲਿਸ ਨੇ ਮੌਕੇ ਤੇ ਬਰਾਮਦ ਵੀ ਕੀਤਾ ਹੈ, ਜਿਸ ਦੇ ਪਰਿਵਾਰ ਦੇ ਵੱਲੋਂ ਮੌਕੇ ਤੇ ਵੀਡੀਓ ਵੀ ਬਣਾਈ ਗਈ ਹੈ। ਤੇ ਇਸ ਦੇ ਨਾਲ ਪਰਿਵਾਰ ਦੇ ਵਿੱਚ ਕਾਫੀ ਦਹਿਸ਼ਤ ਪਾਈ ਜਾ ਰਹੀ ਹੈ ਤੇ ਘਰ ਦੇ ਸਾਰੇ ਮੈਂਬਰ ਜਿਹੜੇ ਡਰੇ ਹੋਏ ਹਨ ਤੇ ਡਰ ਦੇ ਮਾਰੇ ਬੱਚੇ ਸਕੂਲ ਵੀ ਜਿਹੜੇ ਨਹੀਂ ਜਾ ਰਹੇ ਨੇ। ਉਹਨਾਂ ਨੂੰ ਡਰ ਹੈ ਕਿ ਹਮਲਾਵਰ ਫਿਰ ਕਦੇ ਵੀ ਸਾਡੇ ਪਰਿਵਾਰ ਤੇ ਹਮਲਾ ਕਰ ਸਕਦੇ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੁਲਿਸ ਦੇ ਵੱਲੋਂ ਸਾਰੇ ਮੋਟਰਸਾਈਕਲ ਜਿਹੜੇ ਉਹ ਜ਼ਬਤ ਕਰ ਲਏ ਜਾਂਦੇ ਨੇ ਔਰ ਇਹਨਾਂ ਮੋਟਰਸਾਈਕਲਾਂ ਤੋਂ ਹੀ ਇਹਨਾਂ ਦੇ ਮਾਲਕਾਂ ਦੀ ਪਹਿਚਾਣ ਕੀਤੀ ਜਾਵੇਗੀ ਕਿ ਮੋਟਰਸਾਈਕਲ ਕਿਸ ਦੇ ਨਾਮ ਤੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਕਬਾੜ ਨੂੰ ਲੱਦਿਆ ਜਾਂਦਾ, ਉਸ ਤਰ੍ਹਾਂ ਸਾਰੇ ਮੋਟਰਸਾਈਕਲ ਜਿਹੜੇ ਹਮਲਾਵਰ ਉੱਥੇ ਛੱਡ ਕੇ ਗਏ ਸੀ ਘਰ ਦੇ ਵਿੱਚ, ਉਹਨਾਂ ਸਾਰਿਆਂ ਨੂੰ ਪੁਲਿਸ ਨੇ ਜ਼ਬਤ ਕਰਕੇ ਜਿਹੜਾ ਥਾਣੇ ਲੈ ਜਾਂਦੀ ਔਰ ਇਹਨਾਂ ਦੀ ਪਹਿਚਾਣ ਕੀਤੀ ਜਾਵੇਗੀ। ਤਾਂ ਪਰਿਵਾਰਕ ਮੈਂਬਰਾਂ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਮੇਰਾ ਨਾਮ ਜੀ ਰਜੇਸ਼ ਕੁਮਾਰ ਹੈ, ਸਨ of ਨੌਕਦਾਸ, ਵਾਸੀ ਕੋਟ ਮੀਆਂ ਸਾਹਿਬ। ਸਾਡਾ ਸਰ ਇੱਕ ਜ਼ਮੀਨੀ ਵਿਵਾਦ ਚੱਲ ਰਿਹਾ 2020 ਦਾ ਸਰ। ਉਹਦੇ ਚੱਕਰ ਦੇ ਵਿੱਚ ਇੰਦਰਜੀਤ ਕੌਰ, ਮੁਖਵਿੰਦਰ ਸਿੰਘ ਤੇ ਸੁਖਵਿੰਦਰ ਸਿੰਘ, ਇਹਨਾਂ ਨੇ ਸਰ ਬਾਹਰੋਂ ਬੰਦੇ ਬੁਲਾ ਕੇ ਸਾਡੇ ਸਰ ਘਰੇ ਹਮਲਾ ਕੀਤਾ, ਜਿਹਦੇ ਵਿੱਚ ਸਾਡੇ ਘਰ ਦਾ ਭੰਨ ਤੋੜ ਕੀਤੀ ਆ, ਨੁਕਸਾਨ ਕਾਫੀ ਕੀਤਾ ਇਹਨਾਂ ਨੇ। ਮੁੜ ਕੇ ਸਰ ਉਸ ਤੋਂ ਬਾਅਦ ਸਾਡੇ ਜਦੋਂ ਸਰ ਇਹਨਾਂ ਨੇ ਕਾਫੀ ਰੋੜੇ ਚਲਾਏ ਸਾਡੇ ਘਰ ਦੇ ਵਿੱਚ, ਜਿਹਦੇ ਵਿੱਚ ਸਾਨੂੰ ਸੱਟਾਂ ਵੀ ਲੱਗੀਆਂ ਵਾ। ਸਾਡੇ ਮੈਂ ਤੇ ਮੇਰੇ ਚਾਚਾ ਜੀ, ਅਸੀਂ ਦੋਵੇਂ ਜਣੇ ਸਰ ਐਡਮਿਟ ਰਹੇ ਹਾਂ 2 ਦਿਨ ਹਸਪੀਟਲ। ਉਸ ਤੋਂ ਬਾਅਦ ਸਰ ਇਹਨਾਂ ਨੇ ਜਦੋਂ ਦੂਜੀ ਪਾਰਟੀਆਂ ਜਿਹੜੇ ਸਰ ਅਣਪਛਾਤੇ ਬੰਦੇ ਸੱਦੇ ਸਰ ਨਾਲ, ਉਹਨਾਂ ਨੇ ਸਰ ਪੁਲਿਸ ਨੂੰ ਵੀ ਸਰ ਜਦੋਂ ਮੌਕੇ ਤੇ ਆਈ ਸਾਨੂੰ ਵੀ ਮੰਗਾ ਲਿਆ ਵੱਖਰਾ ਸਰ। ਉਹਦੇ ਬਾਅਦ ਅਸੀਂ ਇਹਨਾਂ ਬੰਦਿਆਂ ਦੇ ਸਰ ਅਣਪਛਾਤਿਆਂ ਦੇ ਮੋਟਰਸਾਈਕਲ ਹੈਂਡ ਓਵਰ ਕਰਾਏ ਆ ਸਰ ਮੁਲਾਜ਼ਮਾਂ ਨੂੰ ਵੀ। ਉਹਨਾਂ ਨੇ ਮੁੜ ਕੇ ਮੌਕੇ ਸਾਰੇ ਹੈਂਡ ਓਵਰ ਕਰਕੇ ਅਸੀਂ ਉਹਨਾਂ ਨੂੰ ਫੜਾ ਕੇ ਮੁੜ ਕੇ ਸਰ ਅਸੀਂ ਐਡਮਿਟ ਹੋਏ।
ਕਿੰਨੇ ਮੋਟਰਸਾਈਕਲ ਸੀਗੇ?
ਮੋਟਰਸਾਈਕਲ ਸਰ 15 ਸੀ, 15 ਮੋਟਰਸਾਈਕਲ ਸਰ ਜਿਹੜੇ ਅਸੀਂ ਹੈਂਡ ਓਵਰ ਖੁਦ ਕੀਤੇ ਸਰ ਪੁਲਿਸ ਨੂੰ, ਕਿਉਂਕਿ ਜਦੋਂ ਸਰ ਇਹਨਾਂ ਨੇ ਸਾਡੇ ਬਾਹਰ ਹਮਲਾ ਕੀਤਾ ਸਰ, ਉਦੋਂ ਸਰ ਅਗਰ ਸਰ ਪੁਲਿਸ ਟਾਈਮ ਸਿਰ ਨਾ ਆਉਂਦੀ ਤਾਂ ਸਾਡਾ ਸਰ ਬਚਾਅ ਨਹੀਂ ਹੋਣਾ। ਸਾਨੂੰ ਅਸੀਂ ਬਹੁਤ ਬਹੁਤ ਧੰਨਵਾਦ ਸਰ ਪੰਜਾਬ ਪੁਲਿਸ ਦਾ, ਜਿਨ੍ਹਾਂ ਨੇ ਸਰ ਮੌਕੇ ਤੇ ਪਹੁੰਚ ਕੇ ਸਾਡੀ ਸਰ ਮਦਦ ਕੀਤੀ ਹੈ। ਬਟ ਸਰ ਇਹਨਾਂ ਬੰਦਿਆਂ ਨੇ ਸਾਨੂੰ ਅੱਗੇ ਵੀ ਧਮਕੀਆਂ ਦਿੱਤੀਆਂ।
ਕੀ ਕੀ ਨੁਕਸਾਨ ਕੀਤਾ ਤੁਹਾਡਾ?
ਇਹਨਾਂ ਨੇ ਸਰ ਸਾਡਾ ਪਹਿਲਾਂ ਸੀਸੀਟੀਵੀ ਕੈਮਰਾ ਭੰਨਿਆ ਜੀ, ਉਹਦੇ ਬਾਅਦ ਸਰ ਸਾਡੇ ਘਰ ਦੇ ਸ਼ੀਸ਼ੇ, ਦਰਵਾਜ਼ੇ, ਬਾਰੀਆਂ ਸਭ ਕੁਝ ਸਰ ਭੰਨਿਆ ਰੋੜੇ ਮਾਰ ਕੇ ਸਰ। ਜਿੰਨਾ ਨੁਕਸਾਨ ਉਹਨਾਂ ਕੋਲ ਹੋਇਆ ਉਹਨਾਂ ਸਰ ਪੂਰਾ ਕੀਤਾ ਸਾਡਾ ਸਰ। ਸਾਡੇ ਸੱਟਾਂ 'ਚ ਕਾਫੀ ਲੱਗੀਆਂ, ਪਰਿਵਾਰ ਸਾਡੇ ਦੋਵਾਂ ਜੀਆਂ ਜ਼ਿਆਦਾ ਲੱਗੀਆਂ ਸਰ, ਮੇਰੇ ਤੇ ਮੇਰੇ ਚਾਚਾ ਜੀ ਨੂੰ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਹੁਣ ਅਸੀਂ ਸਾਰੇ ਸਰਕਾਰ ਦੇ ਇਹ ਚਾਹੁੰਦੇ ਹਾਂ ਵੀ ਸਰ ਹਾਲੇ ਵੀ ਸਾਨੂੰ ਪਤਾ ਲੱਗਾ ਸਰ ਧਮਕੀਆਂ ਦੇ ਰਹੇ ਹਾਲੇ ਵੀ, ਜਾਨ ਦੇ ਖਤਰਾ ਸਰ ਸਾਨੂੰ ਹਜੇ ਵੀ। ਤੇ ਅਸੀਂ ਸਰ ਕਹਿੰਦੇ ਸਰਕਾਰ ਤੋਂ ਇਹੋ ਮੰਗ ਹੈ ਵੀ ਸਾਨੂੰ ਇੱਕ ਤਾਂ ਇਨਸਾਫ ਦਿੱਤਾ ਜਾਵੇ ਤੇ ਸਰ ਇਹਨਾਂ ਦੇ ਉੱਤੇ ਕੋਈ ਨਾ ਕੋਈ ਸਰ ਬਣਦੀ ਕਾਰਵਾਈ ਕੀਤੀ ਜਾਵੇ। ਤੇ ਸਰ ਜਿਹੜਾ ਇਹ ਮੁਖਵਿੰਦਰ ਸਿੰਘ ਹੈ, ਇਹਦਾ ਸਰ ਗੈਂਗਸਟਰ ਨਾਲ ਵੀ ਕਾਫੀ ਲਿੰਕ ਹੈ। ਥੋੜੇ ਦਿਨ ਪਹਿਲਾਂ ਇਹਨੇ ਸਰ ਸਾਡਾ ਕੈਮਰਾ ਵੀ ਲਵਾਉਣ ਦੀ ਕੋਸ਼ਿਸ਼ ਕੀਤੀ ਵੀ ਆਪਣੇ ਕੈਮਰੇ ਨੂੰ ਅੰਦਰ ਬਾਹਰ ਕਰੋ, ਕਿਉਂਕਿ ਸਾਡੇ ਬੰਦੇ ਬਾਹਰੋਂ ਆਉਂਦੇ ਆ। ਪਰ ਯਾਰ ਸਰ ਇਹੀ ਫਿਰ ਵੀ ਅਸੀਂ ਸਰ ਕੰਪਲੇਂਟ ਵੀ ਕੀਤੀ। ਉਦੋਂ ਵੀ ਸਰ ਕਾਫੀ ਜਣੇ ਸਾਰੇ ਸਾਡੇ ਘਰ ਆਏ, ਕਿਉਂਕਿ ਅਸੀਂ ਸਾਰੇ ਘਰ ਕੋਈ ਨਹੀਂ, ਲੇਡੀਜ਼ ਘਰ ਸੀ। ਉਦੋਂ ਵੀ ਸਰ ਇਹਨਾਂ ਨੇ ਆ ਕੇ ਆਹ ਕੰਮ ਕੀਤਾ ਸਰ। ਉਹਦੇ ਬਾਅਦ ਸਰ ਲਾਸਟ ਇਹਨਾਂ ਨੇ ਆਹ ਕੰਮ ਕਰਤਾ ਜਿਹੜਾ ਹੁਣ ਘਰੇ ਆ ਕੇ ਸਾਡਾ ਨੁਕਸਾਨ ਕੀਤਾ ਸਾਰੇ।
ਪਰਚੇ ਪੁਰਚੇ ਵੀ ਆਏ?
ਤੇ ਸਰ ਇੱਕ ਪਰਚਾ ਚੱਲ ਰਿਹਾ ਵਾ ਤੇ ਉਹ ਵੀ ਸਰ ਉਹਦਾ ਜ਼ਮਾਨਤ ਚੱਲ ਵੀ ਕੈਂਸਲ ਹੋਈ ਦੀਆਂ ਉਹਦੇ ਚ, ਬਟ ਉਹ 'ਚ ਹਾਲੇ ਵੀ।
ਤੁਸੀਂ ਕੀ ਚਾਹੁੰਦੇ, ਕਿਹੜੀ ਧਾਰਾ ਲੱਗੇ?
ਅਸੀਂ ਸਰ ਕਹਿੰਦੇ ਆ ਵੀ ਜਿਹੜਾ ਸਰ ਸਾਡੇ ਘਰ ਨੁਕਸਾਨ ਕੀਤਾ, ਇੱਕ ਸਰ 352 ਲੱਗੇ ਸਰ ਇਹਨਾਂ ਤੇ, ਦੂਜਾ ਸਰ ਜੋ ਹੋਰ ਜਿਹੜੀ ਬਣਦੀ ਸਾਡੇ ਜਿਹੜਾ ਜੋ ਨੁਕਸਾਨ ਕੀਤਾ, ਜੋ ਵੀ ਕੀਤਾ, ਜੋ ਕਾਨੂੰਨੀ ਕਾਰਵਾਈ ਬਣਦੀ, ਸਰ ਸਰਕਾਰ ਨੂੰ ਮੰਗ ਇਹੋ ਹੀ ਹੈ ਕਿ ਸਾਡਾ ਇਨਸਾਫ ਦਵਾਇਆ ਜਾ ਸਾਨੂੰ ਸਰ।
ਮੇਰਾ ਨਾਮ ਰਮਿਤਾ ਆ ਤੇ ਸਾਡੇ ਘਰ ਤੇ ਵੇਖੋ ਪਹਿਲਾਂ ਵੀ ਸਾਡੇ ਵੀ ਮਤਲਬ ਵੀ ਲੜਾਈ ਪੜਾਈ ਪਹਿਲਾਂ ਵੀ ਹੋਈ ਸੀ ਹੈਂ, ਤੇ ਹੁਣ ਇਹਨਾਂ ਨੇ ਪਿੰਡ ਮਤਲਬ ਵੀ ਆਹ ਸਾਹਮਣੇ ਘਰ ਵਾਲਿਆਂ ਨੇ ਵੀ ਬੰਦੇ ਪਵਾਏ ਨੇ, ਗੈਂਗਸਟਰ ਜਿਹੜੇ ਬੰਦੇ ਸੀ। ਉਹਨਾਂ ਨੇ ਪਹਿਲਾਂ ਵੀ ਸਾਡੇ ਘਰ ਵਿੱਚ ਆਏ ਸੀ ਵੀ ਕੈਮਰਾ ਲਵਾਉਣ ਦੀ ਕੋਸ਼ਿਸ਼ ਕੀਤੀ ਸੀ। ਉਹਨਾਂ ਨੇ ਕਿਹਾ ਸੀ ਵੀ ਸਾਡੇ ਘਰ ਵਿੱਚ ਮਤਲਬ ਵੀ ਬੰਦੇ ਆਉਂਦੇ ਨੇ, ਆਪਣਾ ਕੈਮਰਾ ਪਰੇ ਕਰ ਲਓ ਜਾਂ ਲਵਾ ਲਓ, ਹੈਂ, ਸਾਨੂੰ ਕੁਛ ਵੀ ਕਰੋ। ਉਹ ਵੀ ਸਾਡੇ ਕੋਲ ਵੀਡੀਓ ਪਈਆਂ ਨੇ ਹੈਂ। ਤੇ ਇਹਨਾਂ ਨੇ ਫਿਰ 2-4 ਦਿਨ ਬਾਅਦ ਫਿਰ ਇਹਨਾਂ ਨੇ ਸਾਡੇ ਘਰ ਦੇ ਵਿੱਚ ਬੰਦੇ ਬੁਲਾ ਕੇ ਤੇ ਹਮਲਾ ਕੀਤਾ ਆ। ਸਾਨੂੰ ਆਪਣੇ ਜਾਨ ਮਾਲ ਦਾ ਵੀ ਖਤਰਾ ਹੈਗਾ ਆ। ਸਾਡੇ ਘਰ ਵੀ ਤੋੜ ਭੰਨ ਕੀਤੀ ਆ ਤੇ ਸਾਡੇ ਬੰਦਿਆਂ ਦੇ ਵੀ ਸੱਟਾਂ ਲਾਈਆਂ ਨੇ। ਤੇ ਹੁਣ ਸਾਨੂੰ ਬਸ ਇਹੀ ਸਾਡੇ ਅੱਗੇ ਦਰਖਾਸਤ ਹੈ ਵੀ ਇਹਦੇ ਉੱਤੇ ਜੋ ਵੀ ਕਾਰਵਾਈ ਬਣਦੀ ਹੈ ਨਾ, ਸਖਤ ਤੋਂ ਸਖਤ ਕਾਰਵਾਈ ਬਣੇ, ਕਿਉਂਕਿ ਸਾਨੂੰ ਅੱਗੇ ਵੀ ਸਾਨੂੰ ਡਰ ਖਤਰਾ ਹੈਗਾ ਆ। ਉਹ ਵੀ ਸਮੈਕ ਵੀ ਵੇਚਦੇ ਆ, ਸਾਰਾ ਕੁਝ ਵੇਚਦੇ ਨੇ ਤੇ ਮੈਂਬਰ ਸਰਪੰਚ ਸਾਡੇ ਘਰ ਵਿੱਚ ਕੋਈ ਨਹੀਂ ਜੇ ਆਇਆ।
ਜਿਹੜੇ ਜਦੋਂ ਫਿਰ ਕਿੱਦਾਂ ਗਏ ਘਰੋਂ ਭੱਜ?
ਸਾਡੇ ਘਰ 'ਚ ਕੋਈ ਨਹੀਂ ਆਇਆ। ਪੁਲਿਸ ਆਈ ਸੀ। ਜੇ ਪੁਲਿਸ ਵਾਲੇ ਨਾ ਆਂਦੇ ਤੇ ਫਿਰ ਖੋਵਾ ਭਾਵੇਂ ਸਾਡਾ ਜ਼ਿਆਦਾ ਹੀ ਸਾਨੂੰ ਭਾਵੇਂ ਮਾਰ ਮਾਰ ਕੁੱਟ ਜਾਂਦੇ ਜਾਂ ਮਾਰ ਹੀ ਜਾਂਦੇ ਭਾਵੇਂ ਇੱਕ ਜਣੇ ਨੂੰ।
ਤੇ ਮੋਟਰਸਾਈਕਲ ਛੱਡ ਗਿਆ?
ਮੋਟਰਸਾਈਕਲ ਸਾਰੇ ਆਪਣੇ ਛੱਡ ਗਏ ਸੀ ਤੇ ਫਿਰ ਪੁਲਿਸ ਵਾਲਿਆਂ ਨੇ ਬਰਾਮਦ ਕੀਤੇ, ਟਰੈਲੀ 'ਚ ਪਾ ਕੇ ਫਿਰ ਥਾਣੇ ਛੱਡ ਕੇ ਆਏ ਹਾਂ ਅਸੀਂ।
ਮੇਰਾ ਨਾਮ ਜੋਤੀ ਹੈ, ਮੈਂ ਪਿੰਡ ਕੋਟਮੀਆਂ ਸਾਹਿਬ ਦੀ ਰਹਿਣ ਵਾਲੀ ਹਾਂ। ਸਾਡੇ ਘਰ ਇਹਨਾਂ ਨੇ ਅਣਪਛਾਤੇ ਬੰਦੇ ਪਵਾਏ ਨੇ, ਸਾਡੇ ਸਾਹਮਣੇ ਘਰ ਰਹਿੰਦੇ ਨੇ, ਅਣਪਛਾਤੇ ਬੰਦੇ ਆਏ ਨੇ। ਸਾਡੇ ਘਰ ਬਹੁਤ ਜ਼ਿਆਦਾ ਇੱਟ ਰੋੜਾ ਬਹੁਤ ਚੱਲਿਆ ਹੈ, ਸ਼ੀਸ਼ੇ ਵਗੈਰਾ ਸਭ ਤੋੜਤੇ। ਸਾਡੇ ਨਿੱਕੇ ਨਿੱਕੇ ਬੱਚੇ ਨੇ, ਉਹਨਾਂ ਨੂੰ ਜਾਨ ਮਾਲ ਦਾ ਖਤਰਾ ਹੈ। ਅਸੀਂ ਉਹਨਾਂ ਨੂੰ ਉਦੋਂ ਦਾ ਸਕੂਲ ਤੱਕ ਨਹੀਂ ਭੇਜਿਆ ਕਿਉਂਕਿ ਸਾਨੂੰ ਕੋਈ ਪਤਾ ਨਹੀਂ ਕਿੱਥੋਂ ਇਹਨਾਂ ਨੇ ਬੱਚੇ ਸਾਡੇ ਫੜ ਲੈਣੇ ਆ ਜਾਂ ਕੁਝ ਵੀ ਕਰ ਲੈਣਾ। ਅਸੀਂ ਇਸ ਕਰਕੇ ਇਹਨਾਂ ਨੂੰ ਸਕੂਲ ਵੀ ਨਹੀਂ ਭੇਜ ਰਹੇ ਤੇ ਸਾਨੂੰ ਇਹੀ ਸਾਡੀ ਅਪੀਲ ਹੈ ਕਿ ਸਾਨੂੰ ਇਹਨਾਂ ਤੋਂ ਇਨਸਾਫ ਦਿਵਾਇਆ ਜਾਵੇ। ਕੋਈ ਮੈਂਬਰ ਸਰਪੰਚ ਨਹੀਂ ਆਇਆ, ਕੋਈ ਸਾਡੇ ਘਰ ਨਹੀਂ ਆਇਆ। ਸਿਰਫ ਉਦੋਂ ਜਦੋਂ ਪੁਲਿਸ ਆਈ ਹੈ, ਉਹਨਾਂ ਨੇ ਸਾਡੇ ਆਣ ਕੇ ਸਾਡੀ ਹੈਲਪ ਕੀਤੀ ਹੈ ਤੇ ਫਿਰ ਇਹ ਭੱਜੇ ਆ। ਉਹ ਭੱਜ ਗਏ, ਆਪਣੇ ਮੋਟਰਸਾਈਕਲ ਵਗੈਰਾ ਸਭ ਕੁਝ ਇੱਥੇ ਛੱਡ ਗਏ ਨੇ ਤੇ ਫਿਰ ਅਸੀਂ ਸਾਰਿਆਂ ਨੇ ਉਹਨਾਂ ਦੇ ਮੋਟਰਸਾਈਕਲ ਲਦਾਏ ਆ ਉੱਪਰ ਟਰਾਲੀ 'ਚ ਲਦਾ ਕੇ ਤੇ ਪੁਲਿਸ ਥਾਣੇ ਛੱਡ ਕੇ ਆਏ ਆ। ਪਰ ਪੁਲਿਸ ਨੇ ਉਸ ਦਿਨ ਦੀ ਕੋਈ ਕਾਰਵਾਈ ਨਹੀਂ ਬਾਅਦ 'ਚੋਂ ਕੀਤੀ, ਬਾਅਦ ਵਿੱਚ ਕੋਈ ਨਹੀਂ ਆਇਆ ਸਾਡੇ ਵੱਲ।
ਤੇ ਹੁਣ ਖਤਰੇ 'ਚ ਰਹਿ ਰਹੇ ਹੋ?
ਹਾਂਜੀ, ਹੁਣ ਵੀ ਡਰ 'ਚ ਰਹਿ ਰਹੇ ਆ। ਅਸੀਂ ਸਾਰੀ ਰਾਤ ਸੋ ਕੇ ਨਹੀਂ ਵੇਖਦੇ, ਸਾਰੀ ਰਾਤ ਇਹੀ ਹੁੰਦਾ ਕਿ ਕੋਈ ਨਾ ਕੋਈ ਆ ਕੇ ਸਾਡੇ ਘਰ ਹਮਲਾ ਨਾ ਕਰ ਦੇ।
ਕਿੰਨੇ ਬੰਦੇ ਆਏ?
50-60 ਬੰਦੇ ਆਏ ਸੀ, ਇਹ ਤੋਂ ਵੀ ਵੱਧ ਹੀ ਹੋਣਗੇ, ਘੱਟ ਨਹੀਂ ਹੋਣਗੇ।
ਤੇ ਹੁਣ ਕੀ ਮੰਗ ਕਰਦੇ ਹੋ ਸਰਕਾਰ?
ਮੰਗ ਅਸੀਂ ਇਹੀ ਕਰਦੇ ਹਾਂ ਸਰਕਾਰ ਤੋਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਵੀ ਫੜਿਆ ਜਾਵੇ ਜੇ ਭੱਜੇ ਦੇ ਨੇ, ਆਪਣੇ ਘਰੋਂ ਭੱਜ ਕੇ ਗਏ ਦੇ ਨੇ।
ਸਖਤ ਕਾਰਵਾਈ ਜੋ ਵੀ ਹੁੰਦੀ ਹੈ ਨਾ ਉਹ ਕੀਤੀ ਜਾਵੇ।
ਇਹਨਾਂ ਦੇ ਘਰ ਕੋਈ ਨਹੀਂ ਹੁਣ ਹੈਗਾ ਤੇ ਪਰ ਸਾਨੂੰ ਡਰ ਹਜੇ ਵੀ ਬਹੁਤ ਜ਼ਿਆਦਾ ਇਹਨਾਂ ਤੋਂ, ਧਮਕੀਆਂ ਹਜੇ ਵੀ ਦੇ ਰਹੇ ਨੇ ਫੋਨ ਤੇ।
ਮਿਤੀ 22/4/25, ਸਮਾਂ ਕਰੀਬ 9 ਵਜੇ ਥਾਣਾ ਕਲਾਨੌਰ ਦੇ ਪਿੰਡ ਕੋਟਮੀਆਂ ਸਾਹਿਬ ਵਿੱਚ ਇੱਕ ਲੜਾਈ ਝਗੜਾ ਹੋਇਆ ਸੀ, ਜਿਸ ਦੇ ਸੰਬੰਧ ਵਿੱਚ ਚੌਂਕੀ ਇੰਚਾਰਜ ਵੱਲੋਂ ਮੌਕੇ 'ਤੇ ਜਾ ਕੇ ਮੁਲਾਜ਼ਾ ਕੀਤਾ ਗਿਆ ਤੇ ਵਿਕਟਮ ਰਜੇਸ਼ ਕੁਮਾਰ ਦੇ ਬਿਆਨਾਂ ਤੇ FN number 46 under section 115 subsection 2, 324 subsection 4, 351 subsection 3, 191 subsection 2, 190 BNS ਦੇ ਤਹਿਤ ਰਜਿਸਟਰ ਕੀਤਾ ਗਿਆ ਤੇ ਅੱਗੇ ਦੀ ਤਫਤੀਸ਼ ਜਾਰੀ ਹੈ ਜੀ।